ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਸਾਖੀ ਵਿੱਚ ਅਸੀਂ ਜਾਣਾਂਗੇ ਕਿ ਗੁਰੂ ਰਾਮਦਾਸ ਜੀ ਨੇ ਇੱਕ ਨਿਮਾਣੇ ਗਰੀਬ ਤੇ ਸੱਚੇ ਸਿੱਖ ਦੀ ਕਿਵੇਂ ਅਜਮਾਇਸ਼ ਲੈ ਕੇ ਉਸ ਦੀ ਜ਼ਿੰਦਗੀ ਨੂੰ ਰੌਸ਼ਨ ਕੀਤਾ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਸੱਚੀ ਸੇਵਾ ਅਤੇ ਸੱਚੇ ਭਾਵ ਨਾਲ ਕੀਤਾ ਕੰਮ ਕਿਵੇਂ ਗੁਰੂ ਦੀ ਨਜ਼ਰ ਵਿੱਚ ਚੜ੍ਹ ਜਾਂਦਾ ਹੈ। ਇੱਕ ਬਹੁਤ ਹੀ ਗਰੀਬ ਪਰਿਵਾਰ ਸੀ, ਇੱਕ ਬੱਚਾ ਤੇ ਉਸ ਦੇ ਮਾਤਾ-ਪਿਤਾ। ਬੱਚੇ ਦਾ ਪਿਤਾ ਦਿਹਾੜੀ ਵਗੈਰਾ ਕਰਕੇ ਆਪਣਾ ਘਰ ਚਲਾਉਂਦਾ ਸੀ। ਗਰੀਬੀ ਬਹੁਤ ਅੰਤਾਂ ਦੀ ਸੀ, ਜੋ ਵੀ ਕਮਾਉਂਦੇ ਸੀ ਬਸ ਖਾਣਾ ਪਾਣੀ ਹੀ ਚੱਲਦਾ ਸੀ। ਉਸ ਬੱਚੇ ਦੀ ਮਾਂ ਦੀ ਗੁਰੂ ਰਾਮਦਾਸ ਜੀ ਦੇ ਦਰਬਾਰ ਵਿੱਚ ਬਹੁਤ ਸ਼ਰਧਾ ਸੀ। ਉਹ ਪਰਿਵਾਰ ਹਮੇਸ਼ਾ ਗੁਰੂ ਰਾਮਦਾਸ ਜੀ ਦੀ ਭਜਨ ਬੰਦਗੀ ਕਰਨ ਵਾਲਾ, ਰੱਬ ਦੀ ਰਜ਼ਾ ਵਿੱਚ ਖੁਸ਼ ਰਹਿਣ ਵਾਲਾ ਸੀ। ਜੋ ਮਿਲਦਾ ਉਹ ਰੱਬ ਦਾ ਸ਼ੁਕਰ ਕਰਕੇ ਖਾ ਲੈਂਦੇ, ਪਰ ਗੁਰੂ ਤੋਂ ਵਿਸ਼ਵਾਸ ਨਾ ਡੋਲਣ ਦਿੰਦੇ। ਰੱਬ ਦਾ ਭਾਣਾ ਕਿ ਉਸ ਬੀਬੀ ਦਾ ਪਤੀ ਚੜ੍ਹਾਈ ਕਰ ਗਿਆ। ਮਾਂ ਪੁੱਤ ਰੋਂਦੇ ਕੁਰਲਾਉਂਦੇ ਰਹੇ, ਕੋਈ ਵੀ ਉਹਨਾਂ ਦੀ ਸਾਰ ਨਾ ਲੈਂਦਾ। ਕੁਝ ਹੀ ਦਿਨਾਂ ਵਿੱਚ ਰਾਸ਼ਨ ਪਾਣੀ ਖਤਮ ਹੋਣ ਲੱਗਿਆ। ਕੀ ਬਣੇਗਾ, ਕਿੱਥੋਂ ਖਾਵਾਂਗੇ? ਬੱਚਾ ਰੋਣ ਲੱਗਿਆ, ਮਾਂ, ਪਿਤਾ ਜੀ ਸੀ, ਅਸੀਂ ਰੋਟੀ ਪਾਣੀ ਖਾਂਦੇ ਸੀ, ਹੁਣ ਕੀ ਬਣੇਗਾ? ਮਾਂ ਕਹਿੰਦੀ, ਪੁੱਤ ਰੋ ਨਾ, ਜਿੰਨਾ ਚਿਰ ਮੇਰੇ ਹੱਥ ਪੈਰ ਚੱਲਦੇ ਨੇ, ਮੇਰੇ ਸਾਹ ਚੱਲਦੇ ਨੇ, ਮੈਂ ਤੈਨੂੰ ਪੜ੍ਹਾਵਾਂਗੀ, ਤੈਨੂੰ ਪਾਲਾਂਗੀ, ਆਪਾਂ ਰਲ ਕੇ ਮਿਹਨਤ ਕਰਾਂਗੇ। ਹੁਣ ਆਪਾਂ ਨੂੰ ਮਜ਼ਬੂਤ ਬਣਨਾ ਹੋਵੇਗਾ। ਉਸ ਦੀ ਮਾਂ ਲੋਕਾਂ ਦੇ ਘਰਾਂ ਵਿੱਚ ਕੰਮ ਕਰਨ ਲੱਗੀ। ਜੋ ਵੀ ਕੰਮ ਮਿਲਦਾ ਉਹ ਕਰਦੀ ਤੇ ਜੋ ਵੀ ਦੋ ਚਾਰ ਟਕੇ ਮਿਲਦੇ ਉਸਨੇ ਆਪਣਾ ਢਿੱਡ ਭਰਨਾ ਤੇ ਆਪਣੇ ਪੁੱਤਰ ਦਾ ਵੀ। ਦੋ ਚਾਰ ਸਾਲ ਇਸੇ ਤਰ੍ਹਾਂ ਲੰਘ ਗਏ। ਇੱਕ ਦਿਨ ਉਹ ਆਪਣੇ ਪੁੱਤਰ ਨੂੰ ਆਖਣ ਲੱਗੀ ਕਿ ਪੁੱਤਰ, ਹੁਣ ਤੂੰ ਥੋੜ੍ਹਾ ਵੱਡਾ ਹੋ ਗਿਆ ਏਂ, ਚੱਲ ਹੁਣ ਆਪਾਂ ਕੋਈ ਕੰਮ ਸ਼ੁਰੂ ਕਰ ਲੈਂਦੇ ਹਾਂ, ਮੇਰੇ ਤੋਂ ਹੁਣ ਜ਼ਿਆਦਾ ਮਿਹਨਤ ਵਾਲਾ ਕੰਮ ਨਹੀਂ ਹੁੰਦਾ। ਪੁੱਤਰ ਕਹਿੰਦਾ, ਹਾਂ ਦੱਸ ਮਾਂ, ਕੀ ਕੰਮ ਕਰਨਾ, ਤੂੰ ਜੋ ਕਹੇਂਗੀ ਮੈਂ ਕਰ ਲਵਾਂਗਾ। ਮਾਂ ਨੇ ਕਿਹਾ ਕਿ ਆਪਾਂ ਕੋਈ ਰੇਹੜੀ ਵਗੈਰਾ ਲਾ ਲੈਂਦੇ ਹਾਂ ਤੇ ਘਰ ਦਾ ਗੁਜ਼ਾਰਾ ਚੱਲ ਪਿਆ ਕਰੂਗਾ। ਸਵੇਰ ਤੋਂ ਮੈਂ ਤੈਨੂੰ ਘੁੰਗਣੀਆਂ ਬਣਾ ਕੇ ਦਿਆ ਕਰੂੰਗੀ, ਤੂੰ ਲਿਜਾ ਕੇ ਉਹਨਾਂ ਨੂੰ ਵੇਚ ਆਇਆ ਕਰੀਂ। ਤੂੰ ਛਾਬੇ ਵਿੱਚ ਘੁੰਗਣੀਆਂ ਪਾ ਕੇ ਲੈ ਜਾਇਆ ਕਰੀਂ ਅਤੇ ਜਿੱਥੇ ਜ਼ਿਆਦਾ ਇਕੱਠ ਹੋਵੇ ਉੱਥੇ ਲਿਜਾ ਕੇ ਵੇਚ ਆਇਆ ਕਰੀਂ। ਰਾਤ ਨੂੰ ਪੁੱਤਰ ਆਪਣੀ ਮਾਂ ਨੂੰ ਪੁੱਛਣ ਲੱਗਿਆ, ਮਾਂ, ਕੀ ਇਸ ਦੇ ਬਦਲੇ ਮਾਇਆ ਮਿਲੇਗੀ? ਮਾਂ ਕਹਿਣ ਲੱਗੀ, ਹਾਂ ਪੁੱਤ, ਮਿਹਨਤ ਕਰਾਂਗੇ ਤਾਂ ਮਾਇਆ ਮਿਲੇਗੀ। ਪੁੱਤਰ ਫਿਰ ਪੁੱਛਦਾ, ਮਾਂ, ਕੀ ਇਸ ਨਾਲ ਆਪਾਂ ਰੋਟੀ ਖਾ ਲਿਆ ਕਰਾਂਗੇ? ਹਾਂ ਪੁੱਤ, ਤੂੰ ਕੰਮ ਕਰ ਜਾ ਕੇ, ਮਿਹਨਤ ਕਰਾਂਗੇ ਤਾਂ ਪੇਟ ਭਰ ਰੋਟੀ ਜ਼ਰੂਰ ਖਾਵਾਂਗੇ। ਦਿਨ ਚੜ੍ਹਿਆ, ਮਾਂ ਨੇ ਬੱਕਲੀਆਂ ਘੁੰਗਣੀਆਂ ਉਬਾਲ ਕੇ ਦਿੱਤੀਆਂ। ਨਿੱਕੀ ਉਮਰ ਵਿੱਚ ਅੱਠ ਦਸ ਸਾਲ ਦਾ ਬੱਚਾ ਛਾਬੇ ਵਿੱਚ ਘੁੰਗਣੀਆਂ ਪਾ ਕੇ ਵੇਚਣ ਚੱਲ ਪਿਆ। ਅੱਗੇ ਜਾ ਕੇ ਵੇਖਦਾ ਗੁਰੂ ਰਾਮਦਾਸ ਜੀ ਦੇ ਘਰ ਕਿੰਨੀਆਂ ਹੀ ਸੰਗਤਾਂ ਆਉਂਦੀਆਂ ਜਾਂਦੀਆਂ ਨੇ। ਬੱਚਾ ਯਾਦ ਕਰਦਾ ਕਿ ਮਾਂ ਨੇ ਕਿਹਾ ਸੀ ਜਿੱਥੇ ਜ਼ਿਆਦਾ ਲੋਕ ਹੋਣ ਉੱਥੇ ਹੀ ਦੁਕਾਨ ਲਾ ਲਈਂ। ਉਸਨੇ ਜਾ ਕੇ ਮਹਾਰਾਜ ਜੀ ਦੀ ਡਿਉਢੀ ਦੇ ਬਾਹਰ ਆਪਣੀ ਬੋਰੀ ਵਿਛਾ ਲਈ ਤੇ ਘੁੰਗਣੀਆਂ ਵੇਚਣ ਲੱਗਿਆ।
ਆਉਂਦੀ ਜਾਂਦੀ ਸੰਗਤ ਨੂੰ ਬੜੀ ਹੀ ਮਿੱਠੀ ਆਵਾਜ਼ ਵਿੱਚ ਬੋਲਦਾ, ਭਾਈ ਘੁੰਗਣੀਆਂ ਲੈ ਲਓ, ਕੋਈ ਘੁੰਗਣੀਆਂ ਖਰੀਦ ਲਓ, ਕੋਈ ਮੇਰੀਆਂ ਘੁੰਗਣੀਆਂ ਲੈ ਲਓ। ਉਸ ਦੀ ਮਿੱਠੀ ਆਵਾਜ਼ ਸੁਣ ਕੇ ਬਹੁਤ ਸਾਰੇ ਲੋਕਾਂ ਨੇ ਘੁੰਗਣੀਆਂ ਖਰੀਦ ਲਈਆਂ। ਕਿਸੇ ਨੇ ਚਵਾਨੀ ਦੀ, ਕਿਸੇ ਨੇ ਦਵਾਨੀ ਦੀ, ਲੋਕਾਂ ਨੇ ਘੁੰਗਣੀਆਂ ਸਾਰੀਆਂ ਖਰੀਦ ਲਈਆਂ। ਪਹਿਲਾ ਹੀ ਦਿਨ ਸੀ, ਘੁੰਗਣੀਆਂ ਵੇਚਦੇ ਨੂੰ ਸਵੇਰ ਤੋਂ ਸ਼ਾਮ ਦਾ ਸਮਾਂ ਹੋ ਗਿਆ। ਸ਼ਾਮ ਹੋਈ, ਜਦੋਂ ਤੀਜਾ ਪਹਿਰ ਹੋਇਆ ਤਾਂ ਸਾਰੀਆਂ ਸੰਗਤਾਂ ਚਲੀਆਂ ਗਈਆਂ। ਗੁਰੂ ਸਾਹਿਬ ਘਰ ਦੇ ਬਾਹਰ ਘੁੰਮਣ ਲੱਗੇ। ਘੁੰਮਦੇ ਘੁੰਮਦੇ ਜਦੋਂ ਉਹਨਾਂ ਨੇ ਬੱਚੇ ਦੀਆਂ ਇਹ ਆਵਾਜ਼ਾਂ ਸੁਣੀਆਂ ਕਿ ਕੋਈ ਘੁੰਗਣੀਆਂ ਲੈ ਲਓ, ਮੇਰੀਆਂ ਘੁੰਗਣੀਆਂ ਲੈ ਲਓ, ਗੁਰੂ ਜੀ ਇਸ ਬੱਚੇ ਦੀ ਆਵਾਜ਼ ਤੋਂ ਪ੍ਰਭਾਵਿਤ ਹੋ ਕੇ ਬਾਹਰ ਆ ਗਏ ਅਤੇ ਆ ਕੇ ਬੱਚੇ ਨੂੰ ਘੁੰਗਣੀਆਂ ਵੇਚਦੇ ਦੇਖਿਆ। ਮਹਾਰਾਜ ਦੇਖ ਕੇ ਹੈਰਾਨ ਰਹਿ ਗਏ ਕਿ ਇੰਨਾ ਨਿੱਕਾ ਜਿਹਾ ਬੱਚਾ, ਇਹਦੀ ਤਾਂ ਪੜ੍ਹਨ ਲਿਖਣ ਦੀ ਉਮਰ ਹੈ, ਇਹ ਗਰੀਬ ਥੜ੍ਹੀ ਲਾਈ ਬੈਠਾ ਹੈ। ਗੁਰੂ ਰਾਮਦਾਸ ਜੀ ਨੂੰ ਖੜ੍ਹੇ ਖੜ੍ਹੇ ਆਪਣੇ ਉਹ ਦਿਨ ਯਾਦ ਆ ਗਏ। ਸੋਚਣ ਲੱਗੇ ਕਿ ਇਹ ਜਿਹੜਾ ਬੱਚਾ, ਇਹ ਮੇਰੇ ਵਰਗਾ ਕੋਈ ਮਜਬੂਰ ਹੋਵੇਗਾ। ਜਦੋਂ ਮੈਂ ਨਿੱਕਾ ਜਿਹਾ ਸੀ ਤਾਂ ਮੇਰੀ ਮਾਂ ਚੜ੍ਹਾਈ ਕਰ ਗਈ ਸੀ। ਸਿਰ ਤੋਂ ਮਾਂ ਦਾ ਸਾਇਆ ਉੱਠਿਆ। ਥੋੜ੍ਹਾ ਸਮਾਂ ਪਿਆ, ਪਿਓ ਦਾ ਸਾਇਆ ਉੱਠ ਗਿਆ। ਗੁਰੂ ਸਾਹਿਬ ਜਦੋਂ ਲੋਕਾਂ ਦੇ ਘਰ ਵਿੱਚ ਰੁਲਦੇ ਸੀ ਤਾਂ ਲੋਕਾਂ ਨੇ ਮਿਹਣੇ ਮਾਰਨੇ, ਜਿੱਦਣ ਦਾ ਇਹ ਨਿਕੰਮਾ ਜੰਮਿਆ, ਮਾਂ ਵੀ ਖਾ ਗਿਆ ਤੇ ਪਿਓ ਵੀ ਖਾ ਗਿਆ। ਕੋਈ ਹਾਲ ਨਹੀਂ ਸੀ ਪੁੱਛਦਾ। ਮੇਰੇ ਮਾਂ ਪਿਓ ਜਾਣ ਤੋਂ ਬਾਅਦ ਮੈਨੂੰ ਕਿਸੇ ਨੇ ਸਾਂਭਿਆ ਤੱਕ ਨਹੀਂ। ਇਹ ਵੀ ਮੇਰੇ ਵਰਗਾ ਕੋਈ ਮਜਬੂਰ ਹੋਏਗਾ। ਮੇਰੀ ਨਾਨੀ ਮੈਨੂੰ ਇੱਥੇ ਲੈ ਆਈ। ਗੁਰੂ ਅਮਰਦਾਸ ਨੇ ਕਿਰਪਾ ਕਰਤੀ। ਇਹ ਬੱਚਾ ਵੀ ਕੋਈ ਬਹੁਤ ਹੀ ਮਜਬੂਰ ਹੈ ਜੋ ਛੋਟੀ ਉਮਰ ਵਿੱਚ ਇਹ ਕੰਮ ਕਰ ਰਿਹਾ ਹੈ। ਕਿਹਦਾ ਜੀ ਕਰਦਾ ਥੜ੍ਹੀਆਂ ਲਾਉਣ ਨੂੰ? ਤੁਰਦੇ ਫਿਰਦੇ ਮਹਾਰਾਜ ਉਸ ਦੇ ਕੋਲ ਚਲੇ ਗਏ। ਮਹਾਰਾਜ ਆ ਕੇ ਉਸ ਦੇ ਕੋਲ ਖੜ੍ਹ ਗਏ ਅਤੇ ਬੱਚੇ ਨੂੰ ਪੁੱਛਣ ਲੱਗੇ ਕਿ ਕਾਕਾ, ਤੇਰੀ ਕੀ ਮਜਬੂਰੀ ਹੈ? ਐਨੀ ਛੋਟੀ ਉਮਰ ਵਿੱਚ ਥੜ੍ਹੀ ਲਾਈ ਬੈਠਾ ਹੈ, ਤੇਰੇ ਪੜ੍ਹਨ ਨੂੰ ਦਿਲ ਨਹੀਂ ਕਰਦਾ? ਖੇਡਿਆ ਕੁੱਦਿਆ ਕਰ। ਬੱਚੇ ਨੇ ਜਦੋਂ ਗੁਰੂ ਸਾਹਿਬ ਨੂੰ ਕੋਲ ਖੜ੍ਹੇ ਦੇਖਿਆ, ਉਸਨੇ ਉੱਠ ਕੇ ਗੁਰੂ ਜੀ ਦੇ ਚਰਨੀਂ ਹੱਥ ਲਾਏ, ਮਹਾਰਾਜ ਜੀ, ਤੁਸੀਂ ਆਪ ਚੱਲ ਕੇ ਮੇਰੀ ਦੁਕਾਨ ਤੇ ਆਏ, ਮੇਰੇ ਧੰਨ ਭਾਗ ਤੁਹਾਡੇ ਦਰਸ਼ਨ ਹੋ ਗਏ। ਰੋਣ ਲੱਗ ਗਿਆ, ਮਹਾਰਾਜ ਜੀ, ਮੇਰਾ ਦਿਲ ਬੜਾ ਕਰਦਾ ਜਿਵੇਂ ਬਾਕੀ ਮਾਵਾਂ ਦੇ ਬੱਚੇ ਪੜ੍ਹਦੇ ਨੇ, ਮੈਂ ਵੀ ਪੜ੍ਹਾਂ। ਜਿਵੇਂ ਬਾਕੀ ਬੱਚੇ ਖੇਡਦੇ ਕੁੱਦਦੇ ਨੇ, ਮੈਂ ਵੀ ਖੇਡਾਂ। ਮਹਾਰਾਜ ਕਹਿੰਦੇ, ਫਿਰ ਪੜ੍ਹਦਾ ਖੇਡਦਾ ਕਿਉਂ ਨਹੀਂ? ਕਿਉਂ ਥੜ੍ਹੀ ਲਾਈ ਬੈਠਾ ਹੈ? ਬੱਚਾ ਕਹਿਣ ਲੱਗਿਆ, ਮਹਾਰਾਜ, ਕੀ ਕਰਾਂ, ਮੇਰੇ ਸਿਰ ਤੋਂ ਮੇਰੇ ਪਿਤਾ ਦਾ ਸਾਇਆ ਉੱਠ ਗਿਆ। ਸਾਡੇ ਘਰ ਵਿੱਚ ਮੇਰਾ ਪਿਤਾ ਹੀ ਕਮਾਈ ਕਰਨ ਵਾਲਾ ਸੀ, ਉਹ ਚੜ੍ਹਾਈ ਕਰ ਗਿਆ। ਮੇਰੇ ਘਰ ਵਿੱਚ ਮੇਰੀ ਮਾਂ ਤੇ ਮੈਂ, ਸਾਡਾ ਗੁਜ਼ਾਰਾ ਨਹੀਂ ਹੋ ਰਿਹਾ। ਸਾਡੀ ਕੋਈ ਸਾਰ ਨਹੀਂ ਲੈ ਰਿਹਾ। ਮੇਰਾ ਦਿਲ ਤਾਂ ਕਰਦਾ, ਪਰ ਪੜ੍ਹਾਂ ਕਿਵੇਂ? ਮੇਰੀ ਮਾਂ ਵੀ ਚਾਹੁੰਦੀ ਹੈ ਕਿ ਮੈਂ ਪੜ੍ਹ ਲਿਖ ਜਾਵਾਂ, ਪਰ ਗਰੀਬੀ ਸਾਡੇ ਅੱਗੇ ਖੜ੍ਹੀ ਹੈ, ਸਾਡੀ ਪੇਸ਼ ਨਹੀਂ ਜਾਂਦੀ।
ਮਹਾਰਾਜ ਪੁੱਛਦੇ ਨੇ, ਕਦੋਂ ਲਾਈ ਥੜ੍ਹੀ? ਬੱਚਾ ਕਹਿੰਦਾ, ਮਹਾਰਾਜ ਸਵੇਰੇ ਹੀ ਲਾਈ ਸੀ। ਮਹਾਰਾਜ ਕਹਿਣ ਲੱਗੇ, ਫਿਰ ਕਿੰਨੇ ਪੈਸੇ ਵੱਟ ਲਏ? ਬੱਚੇ ਨੇ ਬੋਰੀ ਦਾ ਇੱਕ ਕਿਨਾਰਾ ਚੁੱਕਿਆ ਤੇ ਜਿੰਨੇ ਪੈਸੇ ਵੱਟੇ ਸੀ ਸਾਰੇ ਛਾਬੇ ਵਿੱਚ ਪਾ ਕੇ ਮਹਾਰਾਜ ਅੱਗੇ ਕਰ ਦਿੱਤੇ। ਮਹਾਰਾਜ ਜੀ, ਐਨੇ ਵੱਟੇ ਆ। ਗੁਰੂ ਸਾਹਿਬ ਆਖਣ ਲੱਗੇ, ਇਹ ਵੱਟਤ ਮੈਨੂੰ ਦੇ ਦੇ, ਇਹ ਪੈਸੇ ਮੈਨੂੰ ਦੇ ਦੇ। ਇੱਕ ਮਿੰਟ ਨਹੀਂ ਲਾਇਆ, ਸਾਰੇ ਮਹਾਰਾਜ ਨੂੰ ਦੇ ਦਿੱਤੇ। ਆਪਣਾ ਸਮਾਨ ਇਕੱਠਾ ਕੀਤਾ, ਬੋਰੀ ਚੁੱਕੀ, ਛਾਬਾ ਚੁੱਕਿਆ, ਘਰ ਨੂੰ ਆ ਗਿਆ। ਮਾਂ ਉਡੀਕਦੀ ਕਿ ਮੇਰਾ ਪੁੱਤਰ ਕਮਾਈ ਕਰਕੇ ਲਿਆਊਗਾ, ਕੁਝ ਛਕਾਂਗੇ। ਸ਼ਾਮ ਨੂੰ ਜਦੋਂ ਘਰ ਗਿਆ, ਛਾਬਾ ਰੱਖਿਆ, ਮਾਂ ਨੂੰ ਮਿਲਿਆ। ਮਾਂ ਨੇ ਪੁੱਛਿਆ, ਪੁੱਤ ਸਾਰੀਆਂ ਘੁੰਗਣੀਆਂ ਵੇਚ ਆਇਆ? ਹਾਂ ਮਾਂ, ਵੇਚ ਆਇਆ, ਸਭ ਵਿਕ ਗਈਆਂ। ਮਾਂ ਕਹਿੰਦੀ, ਲਿਆ ਫਿਰ ਵਟਤ, ਮੈਂ ਸੌਦੇ ਲੈ ਕੇ ਆਵਾਂ ਤੇ ਫਿਰ ਰੋਟੀ ਬਣਾਈਏ। ਮਾਂ, ਵਟਤ ਤਾਂ ਹੈ ਨਹੀਂ। ਪਤਾ ਹੈ ਮਾਂ, ਅੱਜ ਮੇਰੇ ਛਾਬੇ ਤੇ ਗੁਰੂ ਰਾਮਦਾਸ ਸਾਹਿਬ ਆਏ ਸੀ। ਜਦੋਂ ਮਾਂ ਨੇ ਇਹ ਗੱਲ ਸੁਣੀ, ਖੁਸ਼ੀ ਦੀ ਹੱਦ ਨਾ ਰਹੀ। ਹੈਰਾਨੀ ਨਾਲ ਕਹਿਣ ਲੱਗੀ, ਤੇਰੇ ਛਾਬੇ ਤੇ ਗੁਰੂ ਸਾਹਿਬ? ਹਾਂ ਮਾਂ, ਗੁਰੂ ਸਾਹਿਬ ਆਪ ਚੱਲ ਕੇ ਆਏ ਸੀ। ਮੈਨੂੰ ਮਹਾਰਾਜ ਨੇ ਪੁੱਛਿਆ, ਤੂੰ ਕਿੰਨੀ ਵਟਤ ਵੱਟੀ ਐ? ਮੈਂ ਬੋਰੀ ਦੇ ਥੱਲਿਓਂ ਕੱਢ ਕੇ ਸਾਰੀ ਮਾਇਆ ਗੁਰੂ ਸਾਹਿਬ ਅੱਗੇ ਰੱਖ ਦਿੱਤੀ। ਸਾਰੀ ਵਟਤ ਮਹਾਰਾਜ ਨਾਲ ਲੈ ਗਏ। ਮਾਂ ਨੇ ਘੁੱਟ ਕੇ ਗਲ ਨਾਲ ਲਾਇਆ, ਉਹ ਪੁੱਤਰਾ, ਮੇਰੇ ਪੁੱਤਰ ਦੇ ਚਾਰ ਆਨਿਆਂ ਤੋਂ ਗੁਰੂ ਸਾਹਿਬ ਨੇ ਕੀ ਕਰਨਾ? ਤੇਰੇ ਭਾਗ ਜਾਗ ਗਏ ਪੁੱਤਰਾ, ਤੇਰੇ ਤੇ ਗੁਰੂ ਦੀ ਨਜ਼ਰ ਪੈ ਗਈ। ਬਸ ਪੁੱਤਰਾ, ਡੋਲੀਂ ਨਾ। ਫਿਰ ਉਹ ਕਹਿਣ ਲੱਗਿਆ, ਮਾਂ ਮੈਨੂੰ ਭੁੱਖ ਲੱਗੀ ਏ। ਮਾਂ ਉਸ ਨੂੰ ਗਲ ਲਾ ਕੇ ਪਤਾ ਕੀ ਕਹਿੰਦੀ ਕਿ ਪੁੱਤ, ਜੇ ਕਿਤੇ ਡਾਢੀ ਭੁੱਖ ਲੱਗੀ ਹੋਵੇ ਤਾਂ ਗੁੜ ਦੀ ਰੋੜੀ ਖਾ ਕੇ ਉੱਪਰ ਦੀ ਪਾਣੀ ਪੀ ਕੇ ਸੌਂ ਜਾਈਦਾ। ਮਾਂ ਪੁੱਤ ਨੇ ਕੁਝ ਘੁੰਗਣੀਆਂ ਖਾਧੀਆਂ, ਪਾਣੀ ਪੀਤਾ ਤੇ ਸੌਂ ਗਏ। ਦੂਜਾ ਦਿਨ ਚੜ੍ਹਿਆ, ਅੱਜ ਫੇਰ ਮਹਾਰਾਜ ਦੇ ਘਰ ਦੇ ਬਾਹਰ ਜਾ ਕੇ ਥੜ੍ਹੀ ਲਾ ਲਈ। ਫੇਰ ਬੋਲਦਾ, ਰਾਹਗੀਰੋ ਘੁੰਗਣੀਆਂ ਲੈ ਲਓ, ਕੋਈ ਘੁੰਗਣੀਆਂ ਲੈ ਲਓ। ਲੋਕੀ ਆਉਂਦੇ ਜਾਂਦੇ ਘੁੰਗਣੀਆਂ ਲੈ ਜਾਂਦੇ। ਅੱਜ ਫਿਰ ਜਦੋਂ ਸ਼ਾਮ ਦਾ ਵੇਲਾ ਹੋਇਆ, ਤੀਜਾ ਪਹਿਰ ਹੋਇਆ ਤਾਂ ਮਹਾਰਾਜ ਜੀ ਆ ਗਏ। ਕਹਿੰਦੇ, ਗੱਲ ਸੁਣ ਓ ਕਾਕਾ, ਅੱਜ ਕਿੰਨੇ ਵੱਟੇ ਐ? ਜਿਵੇਂ ਪਹਿਲੇ ਦਿਨ ਬੋਰੀ ਥੱਲੋਂ ਕੱਢ ਕੇ ਦਿੱਤੇ, ਫੇਰ ਉਸੇ ਤਰ੍ਹਾਂ ਬੋਰੀ ਦੇ ਹੇਠੋਂ ਕੱਢ ਕੇ ਕਹਿੰਦਾ, ਮਹਾਰਾਜ ਐਨੇ ਵੱਟੇ ਆ। ਮਹਾਰਾਜ ਨੇ ਪੈਸੇ ਫੜੇ ਤੇ ਚਲੇ ਗਏ। ਜਦੋਂ ਦੂਸਰੇ ਦਿਨ ਬੱਚਾ ਘਰ ਆਇਆ, ਮਾਂ ਕਹਿੰਦੀ, ਅੱਜ ਤਾਂ ਲਿਆਇਆ ਹੋਏਗਾ ਬਟਤ। ਕਹਿੰਦਾ, ਮਾਂ ਅੱਜ ਫੇਰ ਮਹਾਰਾਜ ਮੇਰੇ ਛਾਬੇ ਤੇ ਆ ਗਏ। ਮਾਂ, ਅੱਜ ਫੇਰ ਮਹਾਰਾਜ ਸਾਰੀ ਵਟਤ ਲੈ ਗਏ। ਮਾਂ ਨੇ ਕਿਹਾ, ਕੋਈ ਨਾ ਪੁੱਤਰ, ਡੋਲੀਂ ਨਾ, ਚੱਲ ਕੁਝ ਬੱਕਲੀਆਂ ਖਾ ਲੈਂਦੇ ਆਂ ਤੇ ਸੌਂ ਜਾਂਦੇ ਆਂ। ਮਾਂ ਪੁੱਤ ਨੇ ਬੱਕਲੀਆਂ ਖਾਧੀਆਂ। ਮਾਂ ਆਪਣੇ ਪੁੱਤਰ ਨੂੰ ਥਾਪੀਆਂ ਦਿੰਦੀ ਐ, ਲਾਡ ਲਡਾਉਂਦੀ, ਕਹਾਣੀਆਂ ਸੁਣਾਉਂਦੀ ਏ, ਪੁੱਤਰਾ ਹਾਰ ਨਾ ਜਾਈਂ, ਡੋਲ ਨਾ ਜਾਈਂ, ਇਹ ਸਾਰੀ ਪਰਖ ਦੀ ਘੜੀ ਏ, ਮਹਾਰਾਜ ਤੇਰੀ ਪ੍ਰੀਖਿਆ ਲੈ ਰਹੇ ਆ। ਤੀਸਰੇ ਦਿਨ ਜਿੰਨੀਆਂ ਕੁ ਘੁੰਗਣੀਆਂ ਬਚੀਆਂ ਸੀ, ਉਹ ਸਾਰੀਆਂ ਲੈ ਕੇ ਚੱਲ ਪਿਆ। ਫਿਰ ਲੋਕਾਂ ਨੂੰ ਆਵਾਜ਼ਾਂ ਦਿੰਦਾ, ਘੁੰਗਣੀਆਂ ਲੈ ਲਓ, ਕੋਈ ਘੁੰਗਣੀਆਂ ਲੈ ਲਓ।
ਜਿੰਨੀਆਂ ਘੁੰਗਣੀਆਂ ਸੀ ਸਾਰੀਆਂ ਵਿਕ ਗਈਆਂ। ਛਾਬਾ ਖਾਲੀ ਹੋ ਗਿਆ। ਬੱਚਾ ਉਡੀਕਦਾ ਕਿ ਮਹਾਰਾਜ ਹਾਲੇ ਤੱਕ ਨਹੀਂ ਆਏ। ਅੱਜ ਛਾਬਾ ਖਾਲੀ ਹੋ ਗਿਆ, ਮਹਾਰਾਜ ਕਿਉਂ ਨਹੀਂ ਆਏ? ਸੋਚਦਾ ਕਿ ਮੇਰੇ ਤੋਂ ਕੋਈ ਗਲਤੀ ਤਾਂ ਨਹੀਂ ਹੋ ਗਈ। ਨਹੀਂ ਨਹੀਂ, ਗਲਤੀ ਤਾਂ ਨਹੀਂ ਹੋਈ ਹੋਣੀ, ਅੱਜ ਤਾਂ ਸੰਗਤ ਹੀ ਜ਼ਿਆਦਾ ਹੈ, ਮਹਾਰਾਜ ਮੇਰੇ ਕੋਲ ਆਉਣਾ ਭੁੱਲ ਗਏ ਹੋਣਗੇ। ਚਲੋ ਫਿਰ ਮੈਂ ਹੀ ਮਹਾਰਾਜ ਕੋਲ ਜਾ ਆਉਣਾ, ਮਹਾਰਾਜ ਭੁੱਲ ਗਏ ਹੋਣਗੇ। ਛਾਬੇ ਚੋਂ ਸਾਰੀ ਵਟਤ ਲਈ ਤੇ ਅੰਦਰ ਚਲਿਆ ਗਿਆ। ਮਹਾਰਾਜ ਦੇ ਦੁਆਲੇ ਬਹੁਤ ਭੀੜ ਸੀ। ਸੰਗਤ ਦੇ ਵਿੱਚੋਂ ਦੀ ਹੁੰਦਾ ਹੋਇਆ ਅੱਗੇ ਪਹੁੰਚ ਗਿਆ। ਜਾ ਕੇ ਮਹਾਰਾਜ ਦੇ ਸਾਹਮਣੇ ਖੜ੍ਹ ਗਿਆ, ਮੱਥਾ ਟੇਕਿਆ। ਮਹਾਰਾਜ ਕਹਿੰਦੇ, ਆ ਗਿਆ ਬਈ ਕਾਕਾ? ਕਹਿੰਦਾ, ਹਾਂਜੀ ਮਹਾਰਾਜ, ਅੱਜ ਤੁਸੀਂ ਵਟਤ ਲੈਣ ਨਹੀਂ ਆਏ। ਮਹਾਰਾਜ ਤੁਸੀਂ ਸੰਗਤ ਵਿੱਚ ਰੁੱਝੇ ਹੋਏ ਸੀ, ਇਸ ਲਈ ਭੁੱਲ ਗਏ ਹੋਵੋਗੇ, ਤਾਂ ਹੀ ਮੈਂ ਆ ਗਿਆ। ਮਹਾਰਾਜ ਕਹਿੰਦੇ, ਹਾਂ ਫਿਰ ਦੱਸ, ਕਿੰਨੀ ਵਟਤ ਲੈ ਕੇ ਆਇਆ? ਜੋ ਵੀ ਸੀ ਮਹਾਰਾਜ ਦੇ ਚਰਨਾਂ ਵਿੱਚ ਢੇਰੀ ਕਰ ਦਿੱਤੀ। ਮਹਾਰਾਜ ਆਹ ਵੱਟੀ ਹੈ। ਮਹਾਰਾਜ ਕਹਿੰਦੇ, ਅੱਛਾ ਇਹ ਦੱਸ, ਜਦੋਂ ਮੈਂ ਪਹਿਲੇ ਦਿਨ ਤੇਰੇ ਕੋਲੋਂ ਵਟਤ ਲੈਣ ਆਇਆ ਸੀ, ਉਸ ਦਿਨ ਸਭ ਤੋਂ ਜ਼ਿਆਦਾ ਵਟਤ ਸੀ, ਦੂਜੇ ਦਿਨ ਗਿਆ ਤਾਂ ਉਸ ਤੋਂ ਘੱਟ ਗਈ, ਤੇ ਅੱਜ ਤੂੰ ਜਮਾਂ ਹੀ ਥੋੜ੍ਹੀ ਜਿਹੀ ਵਟਤ ਲੈ ਕੇ ਆਇਆ ਹੈ। ਐਨੇ ਕੁ ਪੈਸੇ ਮੈਂ ਕੀ ਕਰਨੇ ਐ? ਜਦੋਂ ਮਹਾਰਾਜ ਥੋੜ੍ਹੇ ਜਿਹੇ ਸਖਤ ਲਹਿਜੇ ਵਿੱਚ ਬੋਲੇ ਤਾਂ ਬੱਚਾ ਰੋਣ ਲੱਗ ਗਿਆ। ਮਹਾਰਾਜ ਕਹਿੰਦੇ, ਰੋਂਦਾ ਕਿਉਂ ਐ, ਦੱਸਦਾ ਕਿਉਂ ਨਹੀਂ? ਕਹਿੰਦਾ, ਮਹਾਰਾਜ ਮੇਰਾ ਦਿਲ ਬੜਾ ਕਰਦਾ ਹੈ ਮੈਂ ਤੁਹਾਨੂੰ ਵੱਧ ਤੋਂ ਵੱਧ ਪੈਸੇ ਲਿਆ ਕੇ ਦੇਵਾਂ। ਅੱਜ ਪਹਿਲੇ ਦੋ ਦਿਨਾਂ ਤੋਂ ਬਹੁਤ ਹੀ ਥੋੜ੍ਹੀਆਂ ਘੁੰਗਣੀਆਂ ਸੀ, ਜੋ ਸੀ ਵੇਚ ਦਿੱਤੀਆਂ। ਮਹਾਰਾਜ ਮੇਰਾ ਦਿਲ ਬਹੁਤ ਕਰਦਾ ਹੈ ਮੈਂ ਤੁਹਾਨੂੰ ਦੁੱਗਣੇ ਚੌਗਣੇ ਪੈਸੇ ਭੇਟ ਕਰਾਂ, ਪਰ ਮਹਾਰਾਜ ਗਰੀਬੀ ਅੱਗੇ ਮੇਰੀ ਪੇਸ਼ ਨਹੀਂ ਜਾਂਦੀ। ਸਾਡੇ ਘਰ ਅੰਤਾਂ ਦੀ ਗਰੀਬੀ ਹੈ। ਮਹਾਰਾਜ ਕਹਿਣ ਲੱਗੇ, ਤੂੰ ਗਰੀਬ ਨਹੀਂ ਕਾਕਾ, ਤੂੰ ਬਹੁਤ ਅਮੀਰ ਹੈ, ਤੂੰ ਤਾਂ ਦਿਲ ਦਾ ਅਮੀਰ ਬੰਦਾ ਹੈ। ਕੌਣ ਕਹਿੰਦਾ ਤੂੰ ਗਰੀਬ ਹੈ? ਰੋਂਦਾ ਰੋਂਦਾ ਕਹਿੰਦਾ, ਮਹਾਰਾਜ ਤਿੰਨ ਦਿਨ ਹੋ ਗਏ ਮੈਨੂੰ ਤੇ ਮੇਰੀ ਮਾਂ ਨੂੰ ਖਾਲੀ ਪੇਟ ਸੌਂਦਿਆਂ ਨੂੰ, ਨਾ ਮੈਂ ਰੋਟੀ ਖਾਧੀ ਹੈ ਤੇ ਨਾ ਮੇਰੀ ਮਾਂ ਨੇ। ਸਾਡੇ ਘਰ ਵਿੱਚ ਤਾਂ ਰੋਟੀ ਨਹੀਂ ਪੱਕੀ, ਤੁਸੀਂ ਕਹਿੰਦੇ ਹੋ ਅਮੀਰੀ। ਮਹਾਰਾਜ ਜੀ ਕਹਿੰਦੇ, ਚੰਗਾ ਦੱਸ, ਤੇਰਾ ਨਾਂ ਕੀ ਹੈ? ਜਿੱਦਣ ਦਾ ਤੂੰ ਮਿਲਿਆ ਤੇਰਾ ਨਾਂ ਹੀ ਨਹੀਂ ਪੁੱਛਿਆ। ਬੱਚਾ ਕਹਿਣ ਲੱਗਿਆ, ਜੀ ਮੇਰਾ ਨਾਂ ਸੋਮਾ ਹੈ। ਮਹਾਰਾਜ ਕਹਿੰਦੇ, ਸੋਮਿਆ, ਤਿੰਨ ਦਿਨ ਤੋਂ ਤੂੰ ਗੁਰੂ ਨਾਨਕ ਦੇ ਘਰ ਦੀ ਸੇਵਾ ਕਰ ਰਿਹਾ, ਤੂੰ ਗੁਰੂ ਨਾਲ ਸ਼ਰਧਾ ਭਾਵਨਾ ਨਾਲ ਜੁੜਿਆ, ਅੱਜ ਤੋਂ ਤੂੰ ਸੋਮਾ ਸ਼ਾਹ, ਸ਼ਾਹਾਂ ਦਾ ਸ਼ਾਹ ਹੈ ਤੂੰ, ਸੋਮਾ ਸ਼ਾਹ ਬੇਪਰਵਾਹ। ਭਰੀ ਸੰਗਤ ਵਿੱਚ ਐਲਾਨ ਕਰ ਦਿੱਤਾ, ਤੂੰ ਜੋ ਵੀ ਵੱਟੇਂਗਾ ਤੇਰਾ ਦੁੱਗਣਾ ਚੌਗਣਾ ਹੋ ਜਾਵੇਗਾ। ਬੱਚੇ ਨੇ ਮਹਾਰਾਜ ਨੂੰ ਮੱਥਾ ਟੇਕਿਆ ਤੇ ਘਰ ਨੂੰ ਚੱਲ ਪਿਆ। ਅੱਜ ਮਾਂ ਨੇ ਪੁੱਛਿਆ ਕਿ ਪੁੱਤ ਮਹਾਰਾਜ ਆਏ ਸੀ? ਕਹਿੰਦਾ, ਮਾਂ ਅੱਜ ਮਹਾਰਾਜ ਨਹੀਂ ਆਏ ਮੇਰੇ ਛਾਬੇ ਤੇ, ਮੈਂ ਹੀ ਚਲਿਆ ਗਿਆ ਮਹਾਰਾਜ ਦੇ ਚਰਨਾਂ ਵਿੱਚ ਆਪਣੀ ਵਟਤ ਦੇਣ। ਸਾਰੀ ਵਟਤ ਮਹਾਰਾਜ ਨੂੰ ਦੇ ਆਇਆ, ਪਰ ਮਾਂ ਮਹਾਰਾਜ ਨੇ ਇੱਕ ਵਚਨ ਦਿੱਤਾ ਹੈ।
ਕਿ ਮੈਂ ਸੋਮਾ ਸ਼ਾਹ, ਸ਼ਾਹਾਂ ਦਾ ਸ਼ਾਹ, ਬੇਪਰਵਾਹ। ਮਾਂ ਕਹਿੰਦੀ, ਪੁੱਤਰਾ, ਮਹਾਰਾਜ ਨੇ ਆਪਣੀ ਗਰੀਬੀ ਕੱਟ ਦਿੱਤੀ, ਕਿਰਪਾ ਹੋ ਗਈ ਹੈ ਮਹਾਰਾਜ ਦੀ। ਰੋਂਦੀ ਰੋਂਦੀ ਕਹਿਣ ਲੱਗੀ, ਪੁੱਤਰਾ, ਕਿਹਾ ਸੀ ਨਾ ਮਹਾਰਾਜ ਨੇ ਤੇਰੇ ਚਾਰ ਟਕਿਆਂ ਤੋਂ ਕੀ ਕਰਾਉਣਾ, ਬਸ ਤੂੰ ਡੋਲੀਂ ਨਾ। ਬੱਚਾ ਥੜ੍ਹੀ ਲਾਉਂਦਾ ਰਿਹਾ, ਪਰ ਕਾਰੋਬਾਰ ਐਨੀ ਤੇਜ਼ੀ ਨਾਲ ਵਧਣ ਫੁੱਲਣ ਲੱਗਿਆ। ਕੁਝ ਹੀ ਮਹੀਨਿਆਂ ਵਿੱਚ ਦੁਕਾਨ ਬਣ ਗਈ, ਦੁਕਾਨ ਤੋਂ ਅੱਗੇ ਦੁਕਾਨਾਂ। ਸ਼੍ਰੀ ਅੰਮ੍ਰਿਤਸਰ ਦੀ ਧਰਤੀ ਵਿੱਚ ਇੱਕ ਤੋਂ ਦੋ, ਦੋ ਤੋਂ ਚਾਰ ਦੁਕਾਨਾਂ, ਇੰਨਾ ਵੱਡਾ ਕਾਰੋਬਾਰ ਫੈਲ ਗਿਆ ਕਿ ਲੋਕੀ ਸ਼ਾਹ ਜੀ ਕਹਿ ਕੇ ਬੁਲਾਉਣ ਲੱਗੇ। ਗੁਰੂ ਰਾਮਦਾਸ ਦੇ ਘਰ ਦੀ ਰੱਜ ਰੱਜ ਕੇ ਸੇਵਾ ਕਰਦਾ, ਜਿੰਨੀ ਸੇਵਾ ਕਰਦਾ ਉਦੋਂ ਕਿਤੇ ਵਾਧਾ ਹੁੰਦਾ। ਸੋ ਸਾਧ ਸੰਗਤ, ਗੁਰੂ ਰਾਮਦਾਸ ਦੇ ਘਰ ਤੋਂ ਕਦੇ ਕੋਈ ਖਾਲੀ ਨਹੀਂ ਮੁੜਿਆ। ਜਿਸ ਨੂੰ ਵੀ ਕੋਈ ਦੁੱਖ ਤਕਲੀਫ ਹੈ, ਗੁਰੂ ਸਾਹਿਬ ਦੇ ਚਰਨਾਂ ਵਿੱਚ ਚੌਂਕੜਾ ਲਾ ਕੇ ਬੈਠ ਜਾਓ। ਗੁਰੂ ਦੀ ਨਜ਼ਰ ਬਹੁਤ ਜਲਦੀ ਪੈਂਦੀ ਹੈ। ਜਿੰਨਾ ਵੀ ਵੱਡਾ ਦੁੱਖ ਤਕਲੀਫ ਹੋਵੇ, ਮਹਾਰਾਜ ਸਾਰੇ ਕੱਟ ਦਿੰਦੇ ਨੇ। ਐਨੀ ਕਿਰਪਾ ਕਰਦੇ ਨੇ, ਝੋਲੀਆਂ ਭਰ ਦਿੰਦੇ ਨੇ, ਕੋਈ ਵੀ ਗੁਰੂ ਦੇ ਦਰ ਤੋਂ ਖਾਲੀ ਨਹੀਂ ਮੁੜਦਾ। ਸੋ ਸਾਧ ਸੰਗਤ, ਜੇਕਰ ਇਹ ਸਾਖੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ video ਨੂੰ ਲਾਈਕ ਜ਼ਰੂਰ ਕਰਿਓ। ਫਿਰ ਮਿਲਦੇ ਹਾਂ ਇੱਕ ਹੋਰ video ਨਾਲ, ਤਦ ਤੱਕ ਖੁਸ਼ ਰਹੋ।